ਮੈਂ ਨਾ ਇੱਕ ਗੱਲ ਸੁਣਾਉਣਾ, ਬਹੁਤ ਵਧੀਆ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਹੁੰਦੀ, ਪਰ ਕਿਸੇ ਕਿਸੇ ਦੀ ਹੁੰਦੀ ਆ, ਕਈ ਤਾਂ ਬੰਦੇ ਉਹੋ ਜਿਹੇ ਹੁੰਦੇ। ਗੱਲ ਐਂ ਆ ਕਿ ਨਾ ਇੱਕ ਬੰਦਾ ਹੁੰਦਾ ਬਹੁਤ ਹੀ ਵਧੀਆ ਤੇ ਭੋਲਾ, ਤੇ ਆਪਦੇ ਪਰਿਵਾਰ ਵਾਸਤੇ ਨਾ ਉਹਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਏ ਕਿ ਯਾਰ ਮੇਰੇ ਜਾਣ ਤੋਂ ਬਾਅਦ ਮੇਰੇ ਬੱਚੇ ਨਾ ਕਿਤੇ ਕਿਸੇ ਦੇ ਮੂੰਹ ਵੱਲ ਨਾ ਦੇਖਣ, ਜਾਂ ਕੋਈ ਪ੍ਰੋਬਲਮ ਆ ਜੇ, ਜਾਂ ਕੋਈ, ਹਨਾ, ਵੀ ਮੰਗਣਾ ਨਾ ਪਵੇ। ਉਹ ਬੱਚਿਆਂ ਦੇ ਨਾਮ ਤੇ ਐਫਡੀਆਂ ਕਰਾ, ਕੋਈ ਬੀਮੇ ਕਰਾ, ਹਨਾ, ਵੀ ਜਿੱਥੇ ਜਿੱਥੇ ਵੀ ਉਹਦਾ ਹੱਥ ਫਸਦਾ, ਤੇ ਤਨਖਾਹ ਲਿਆਉਣੀ, ਸਾਰੇ ਜਵਾਕਾਂ ਦੇ ਖਾਤਿਆਂ 'ਚ ਥੋੜ੍ਹੇ ਥੋੜ੍ਹੇ ਪਾ ਦੇਣੇ, ਜਿਹੜੀਆਂ ਉਹਦੀਆਂ ਭੈਣਾਂ ਹੁੰਦੀਆਂ ਸੀ, ਵਿਆਹੀਆਂ ਹੁੰਦੀਆਂ ਸੀ ਜਾਂ ਹੋਰ ਰਿਸ਼ਤੇਦਾਰ, ਉਹਨਾਂ ਨੂੰ ਵੀ ਦੇਣੇ, ਸਾਰਿਆਂ ਦੇ ਮਿਲਣਾ ਜੁਲਣਾ। ਜੇ ਕਿਸੇ ਦੇ ਵਿਆਹ ਸ਼ਾਦੀ ਆ ਜਾਣੀ, ਹਨਾ, ਕਿਤੇ ਨਾਨਕੀ ਛੱਕ ਭਰਨਾ ਜਾਂ ਕਿਤੇ ਹੋਰ ਕਿਸੇ ਵਿਆਹ ਸ਼ਾਦੀ ਰਿਸ਼ਤੇਦਾਰੀ 'ਚ ਬਾਪੂ ਦੀ ਥਾਂ ਤੇ ਵੱਧ ਕੇ ਕਰਨਾ, ਜਾਣੀ ਕਿ ਉਹਨੇ ਵੀ ਆਪਦਾ ਪੂਰਾ ਜ਼ੋਰ ਲਾਉਣਾ, ਹਨਾ। ਤੇ ਭਗਤੀ ਦਾ ਐਡਾ ਪੱਕਾ ਸੀਗਾ ਕਿ ਉਹਨੇ ਸਵੇਰੇ ਉੱਠ ਕੇ ਉਹਨੇ 2 ਘੰਟੇ ਮਹਾਰਾਜ ਅੱਗੇ ਨਾਮ ਧਿਆਉਣਾ, ਜਿਹਨੂੰ ਵੀ ਮੰਨਦਾ ਸੀ ਉਹ, ਸੁਬਾਹ ਸ਼ਾਮ, ਓਨਾ ਚਿਰ ਉਹ ਰੋਟੀ ਨਹੀਂ ਖਾਂਦਾ ਸੀ। ਤੇ ਗੱਲ ਕੀ ਹੋਈ, ਤੇ ਇੱਕ ਦਿਨ ਉਹ ਜਦੋਂ ਭਗਤੀ ਕਰੀ ਜਾਂਦਾ ਸੀ ਨਾ, ਤੇ ਭਗਤੀ 'ਚ ਇੰਨਾ ਨੀਲ ਹੋਇਆ ਬੈਠਾ ਸੀ, ਜਾਣੀ ਕਿ ਵੀ ਇੰਨਾ ਰੁੱਝਿਆ ਬੈਠਾ ਸੀ, ਤੇ ਉਹਦੇ ਅੱਗੇ ਨਾ ਉਹ ਜਿਹਨੂੰ ਉਹ ਮੰਨਦਾ ਸੀ, ਉਹ ਮਹਾਂਪੁਰਸ਼ ਲਾ ਲਓ ਜਾਂ ਕੁਛ ਵੀ, ਹਨਾ, ਉਹਦੇ ਉਹ ਸਾਹਮਣੇ ਖੜ੍ਹਾ ਹੋ ਜਾਂਦਾ ਆਣ ਕੇ। ਤੇ ਕਹਿੰਦਾ ਕਿ ਉਹ ਕਹਿੰਦਾ ਵੀ ਬੋਲ ਭਗਤਾ, ਕੀ ਮੰਗਣਾ, ਵੀ ਜੋ ਤੈਨੂੰ ਅੱਜ ਚਾਹੀਦਾ ਉਹੀ ਮਿਲ ਜੂਗਾ। ਉਹ ਬੜਾ ਸੋਚੀਂ ਜਿਹੇ 'ਚ ਪੈ ਗਿਆ। ਉਹ ਆਂਹਦਾ ਵੀ ਪੈਸੇ ਵੀ ਮੈਂ ਜਵਾਕਾਂ ਦੇ ਨਾਂ ਕਰਾ ਤੇ, ਰਿਸ਼ਤੇਦਾਰਾਂ ਦਾ ਵੀ ਸਾਰਾ ਮੈਂ ਕਰ ਕਰਾ ਦਿੱਤਾ, ਵੀ ਹੁਣ ਕਿਸੇ ਦਾ ਕੋਈ ਨਹੀਂ ਰਹਿ ਗਿਆ। ਵੀ ਉਹ ਆਂਹਦਾ ਵੀ ਤੇਰੇ ਕੋਲ ਇੱਕੋ ਹੀ ਚੀਜ਼ ਮਿਲਣੀ ਆ ਤੈਨੂੰ, ਦੱਸ। ਕਹਿੰਦਾ ਚੱਲ ਐਂ ਕਰੋ ਜੀ, ਮੈਨੂੰ ਨਾ ਵੀ ਮੌਤ ਨਾ ਆਵੇ। ਕਹਿੰਦਾ ਯਾਰ ਇਹ ਤੇਰਾ ਐਡਾ ਵੱਡਾ ਸਵਾਲ ਕਿਵੇਂ ਪੂਰਾ ਕਰਾਂਗੇ, ਇਹ ਤਾਂ ਜੋ ਸੱਚ ਆ ਜ਼ਿੰਦਗੀ ਦਾ, ਮੌਤ ਤਾਂ ਆਉਣੀ ਆਉਣੀ ਆ, ਜੋ ਕਰਤਾਰ ਨੇ ਲਿਖੀ ਆ, ਹਨਾ। ਬੰਦਾ ਆਇਆ ਉਹਨੇ ਜਾਣਾ ਵੀ ਆ, ਫਸਲ ਬੀਜੀ ਉਹ ਵੱਢੀ ਵੀ ਜਾਣੀ ਜਦੋਂ ਪੱਕੀ ਗਈ, ਤੇ ਬੰਦਾ ਜੰਮਦਾ ਉਹਨੇ ਮਰਨਾ ਵੀ ਜ਼ਰੂਰ ਆ, ਵੀ ਇਹ ਅਸੀਂ ਤੇਰੀ ਖੁਆਇਸ਼ ਨਹੀਂ ਪੂਰੀ ਕਰ ਸਕਦੇ, ਵੀ ਤੂੰ ਹੋਰ ਮੰਗ, ਕੀ ਮੰਗਣਾ, ਪੈਸਾ ਮੰਗਣਾ, ਜੋ ਮਰਜ਼ੀ, ਹਨਾ, ਵੀ ਤੇਰੇ ਘਰੇ ਕੋਈ ਪ੍ਰੋਬਲਮ ਆ ਉਹ ਵੀ। ਕਹਿੰਦਾ ਨਹੀਂ। ਕਹਿੰਦਾ ਫਿਰ ਤੁਸੀਂ ਐਂ ਕਰੋ, ਜੇ ਵੀ ਤੁਸੀਂ ਮੈਨੂੰ ਇਹ ਨਹੀਂ ਦੇ ਸਕਦੇ ਤੇ ਇੱਕ ਵਰਦਾਨ ਮੈਨੂੰ ਹੋਰ ਦੇ ਦਿਓ। ਤੇ ਉਹ ਆਂਹਦਾ ਬੋਲ ਵੀ ਭਗਤਾ। ਕਹਿੰਦਾ ਤੁਸੀਂ ਐਂ ਕਰੋ, ਜਦੋਂ ਮੈਨੂੰ ਮੌਤ ਆਊਗੀ ਤੇ ਮੈਨੂੰ ਪਹਿਲਾਂ ਪਤਾ ਲੱਗ ਜੇ ਅੱਧਾ ਘੰਟਾ, ਵੀ ਮੈਂ ਆਪਦਾ ਕੋਈ ਬੰਦੋਬਸਤ ਕਰ ਲੂੰਗਾ, ਮੈਂ ਆਪਦੇ ਪਰਿਵਾਰ ਨੂੰ ਜਾਂ ਆਪਦੇ ਰਿਸ਼ਤੇਦਾਰ ਜਿਹੜੇ ਭੈਣ ਭਰਾ ਜਾਂ ਹੋਰ ਸ਼ਰੀਕਾ ਕਬੀਲਾ ਹਨਾ, ਵੀ ਸਾਰਿਆਂ ਨੂੰ ਇਕੱਠੇ ਕਰ ਲੂੰਗਾ। ਮੈਂ ਦੱਸ ਦੂੰਗਾ ਉਹਨੂੰ ਕਿ ਮੈਨੂੰ ਆਹ ਪ੍ਰੋਬਲਮ ਆਉਣ ਵਾਲੀ ਆ ਤੇ ਮੈਨੂੰ ਹਸਪੀਟਲ ਲੈ ਜਾਣਗੇ ਜਾਂ ਮੈਨੂੰ ਕਿਤੇ ਉਹੋ ਜਿਹੀ ਜਗ੍ਹਾ ਤੇ ਵੀ ਜਿਵੇਂ ਆਉਣੀ ਹੋਈ ਵੀ ਮੇਰੇ ਨਾਲ ਲਿਖੀ ਹੋਈ ਮੈਂ ਉਹੋ ਜਿਹਾ ਸਿਸਟਮ ਕਰ ਲੂੰਗਾ। ਵੀ ਜਾਂ ਮੇਰਾ ਕੋਈ ਐਕਸੀਡੈਂਟ ਲਿਖਿਆ ਹੋਇਆ ਜਾਂ ਕਿਤੋਂ ਮੈਂ ਡਿੱਗਣਾ ਹੋਇਆ, ਫਿਰ ਉਹਨਾਂ ਨੂੰ ਅੱਧਾ ਘੰਟਾ ਪਹਿਲਾਂ ਲੱਗ ਜੂ ਪਤਾ, ਜਮਦੂਤ ਮੈਨੂੰ ਦੱਸ ਦੇਣਗੇ ਤੇ ਮੈਂ ਆਪਦਾ ਬਚਾਅ ਕਰ ਲੂੰ। ਉਹ ਆਂਹਦੇ ਚੱਲ ਠੀਕ ਆ ਬਾਈ। ਉਹ ਕਹਿੰਦੇ ਵੀ ਤੈਨੂੰ ਅੱਧਾ ਘੰਟਾ ਪਹਿਲਾਂ ਪਤਾ ਲੱਗ ਜੂ ਜਦੋਂ ਮੌਤ ਆਉਣੀ ਹੋਈ। ਇੱਕ ਦਿਨ ਕੀ ਹੁੰਦਾ ਭਰਾਵਾ, ਸੁੱਤਾ ਪਿਆ ਹੁੰਦਾ ਹਨਾ, ਤੇ ਸੁੱਤਾ ਪਿਆ ਹੁੰਦਾ ਤੇ ਜਿਹੜੇ ਆਉਂਦੇ ਉਹ ਜਿਹੜੇ ਜਿਹਨੂੰ ਆਪਾਂ ਕਹਿੰਦੇ ਜਿੰਨ ਭੂਤ ਜਿਹੜੇ ਉਹ ਭੇਜਦੇ ਆ ਉੱਥੋਂ ਹਨਾ, ਉਹ ਆਣ ਕੇ ਮਾਰਦੇ ਆ ਲੱਤ ਜਿਹੀ ਤੇ ਉਹ ਉੱਠਦਾ ਬੁੜਕ ਕੇ। ਤੇ ਉਹਨੇ ਇਹ ਕਿਹਾ ਸੀਗਾ ਵੀ ਜਦੋਂ ਵੀ ਉਹ ਤੈਨੂੰ ਆਉਣਗੇ ਤੇਰੇ ਕੋਲੇ ਅੱਧਾ ਘੰਟਾ ਪਹਿਲਾਂ, ਵੀ ਤੇਰੇ ਪੈਰਾਂ ਵੱਲ ਹੀ ਖੜਨਗੇ ਆਣ ਕੇ ਉਹ, ਤੇ ਪੈਰਾਂ ਵੱਲੋਂ ਖੜ ਕੇ ਤੈਨੂੰ ਆਵਾਜ਼ ਦੇਣਗੇ। ਜਦੋਂ ਉਹ ਆਏ, ਸੁੱਤਾ ਪਿਆ ਬੰਦਾ, ਉਹਦੇ ਪੈਰਾਂ ਵੱਲ ਹੀ ਆਏ, ਪੈਰਾਂ ਨੂੰ ਉਹਨਾਂ ਜਦੋਂ ਹਿਲਾਇਆ, ਐਂ ਮਾਰਿਆ ਪੈਰ, ਤੇ ਉਹ ਉੱਠ ਕੇ ਬਹਿ ਗਿਆ। ਉਹਨੇ ਦੇਖਿਆ ਵੀ ਪੈਰਾਂ ਵੱਲ ਹੀ ਖੜਨਗੇ, ਉਹਨੇ ਮੂੰਹ ਘੁਮਾਇਆ, ਦੂਜੇ ਪਾਸੇ ਹੋ ਗਿਆ, ਪੈਰ ਦੂਜੇ ਪਾਸੇ ਨੂੰ ਹੋ ਗਏ, ਜਮਦੂਤ ਉੱਧਰ ਜਾ ਕੇ ਖੜ ਗਏ। ਜਦੋਂ ਉੱਧਰ ਜਾ ਕੇ ਖੜ ਗਏ, ਕਿਉਂਕਿ ਅੱਧੇ ਘੰਟੇ ਦਾ ਟਾਈਮ ਤਾਂ ਸੀਗਾ ਹੀ, ਉਹਨੇ ਫੇਰ ਘੁਮਾਇਆ ਪਾਸਾ, ਉੱਧਰ ਨੂੰ ਖੜ ਗਏ ਹਨਾ, ਜਮਦੂਤ ਫੇਰ ਉੱਧਰਲੇ ਪਾਸੇ ਚਲੇ ਗਏ। ਓਨੇ ਨੂੰ ਉਹਨਾਂ ਦੇ ਘਰ ਦੇ ਉੱਠ ਖੜੇ ਭਾਈ। ਉਹਨਾਂ ਨੇ ਦੇਖਿਆ ਵੀ ਇਹ ਮੰਜੇ ਤੇ ਕਿਤੇ ਇੱਧਰ ਹੁੰਦਾ, ਕਿਤੇ ਇੱਧਰ ਨੂੰ ਪੈਰ ਘੁਮਾਉਂਦਾ, ਕਿਤੇ ਇੱਧਰ ਨੂੰ ਆਉਂਦਾ ਹਨਾ। ਤੇ ਉਹਨਾਂ ਨੇ ਕਿਹਾ ਵੀ ਸਾਡਾ ਬੰਦਾ ਪਾਗਲ ਹੋ ਗਿਆ। ਸਾਰੇ ਬੁਲਾ ਲਏ ਭਾਈ, ਠਾ ਲਏ ਸਾਰੇ। ਜਦੋਂ ਠਾ ਲਏ ਤੇ ਉਹ ਆਂਹਦੇ ਵੀ ਇਹ ਤਾਂ ਕਿਤੇ ਇੱਧਰ ਨੂੰ ਹੂੰ ਕਰਦਾ, ਕਿਤੇ ਇੱਧਰ ਨੂੰ ਕਰਦਾ। ਘਰਦਿਆਂ ਨੇ ਕੀ ਕੀਤਾ, ਉਹਨਾਂ ਦਾ ਜਿਹੜੇ ਘਰ ਦੇ ਸੀ, ਉਹ ਆਂਹਦੇ ਇਹਨੇ ਬੜਾ ਪਰੇਸ਼ਾਨ ਕੀਤਾ, ਰੱਸਾ ਲਿਆਓ। ਉਹਨਾਂ ਨੇ ਰੱਸਾ ਲਿਆ ਕੇ ਉਹਨੂੰ ਮੰਜੇ ਨਾਲ ਹੀ ਬੰਨ੍ਹਤਾ। ਬੰਨ੍ਹਤਾ ਤੇ ਹੁਣ ਉੱਠ ਤਾਂ ਸਕਦਾ ਨਹੀਂ ਸੀ। ਤੇ ਜਿਹੜੇ ਉਹ ਜਮਦੂਤ ਸੀ, ਉਹ ਉਹਦੇ ਪੈਰਾਂ ਤੇ ਚਲੇ ਗਏ। ਹੁਣ ਅੱਧਾ ਘੰਟਾ ਸੀ, ਉਹ ਬੜਾ ਹੱਥ ਪੈਰ ਮਾਰੇ, ਉੱਚੀ ਉੱਚੀ ਰੌਲਾ ਪਾਵੇ, ਮੈਨੂੰ ਛੱਡੋ, ਮੈਨੂੰ ਛੱਡੋ, ਹਨਾ। ਉਹਨਾਂ ਨੇ ਹੋਰ ਟਾਈਟ ਕਰਤਾ, ਮੂੰਹ ਤੇ ਕੱਪੜਾ ਵੀ ਫਸਾ ਤਾ, ਉੱਤੇ ਬੰਨ੍ਹਤਾ ਵੀ ਇਹ ਬੋਲੇ ਨਾ, ਵੀ ਚੀਕਾਂ ਮਾਰਦਾ, ਵੀ ਕੱਲ੍ਹ ਨੂੰ ਚਲੋ ਪਾਗਲਖਾਨੇ 'ਚ ਦਾਖਲ ਕਰਾ ਦਿਆਂਗੇ, ਹਨਾ। ਉਦੋਂ ਅੱਧਾ ਘੰਟਾ ਪੂਰਾ ਹੋ ਗਿਆ, ਹੋਣ ਲੱਗਾ ਤੇ ਜਿਹੜਾ ਧਰਮਰਾਜ ਕਹਿੰਦਾ, ਹਾਂ ਵੀ ਦੱਸ ਹੁਣ ਵੀ ਤੇਰਾ ਟਾਈਮ ਆ ਗਿਆ ਵੀ ਤੈਨੂੰ ਲੈ ਕੇ ਜਾਣਾ। ਉਹ ਪਤਾ ਕੀ ਆਂਹਦਾ ਧਰਮਰਾਜ ਨੂੰ ਬੰਦਾ ਵਿਚਾਰਾ, ਕਹਿੰਦਾ ਮੈਂ ਮਰਦਾ ਨਹੀਂ ਸੀ, ਜੇ ਮੇਰੇ ਘਰ ਦੇ ਮੈਨੂੰ ਪਾਗਲ ਨਾ ਬਣਾ ਕੇ ਮੈਨੂੰ ਬੰਨ੍ਹਦੇ ਨਾ। ਕਹਿੰਦਾ ਮੈਂ ਇੰਨਾ ਕੁਝ ਕੀਤਾ ਇਹਨਾਂ ਵਾਸਤੇ, ਘਰਦਿਆਂ ਵਾਸਤੇ, ਬੱਚਿਆਂ ਦੇ ਵਾਸਤੇ, ਪਰਿਵਾਰ ਵਾਸਤੇ, ਸਾਰੇ ਰਿਸ਼ਤੇਦਾਰਾਂ ਵਾਸਤੇ, ਜਿੱਥੇ ਨਹੀਂ ਵੀ ਸਰਦਾ ਸੀ ਮੈਂ ਉੱਥੇ ਜਾਂਦਾ ਸੀ ਵੀ ਮੇਰੇ ਤੋਂ ਕੋਈ ਗੁੱਸੇ ਨਾ ਹੋ ਜੇ। ਕਹਿੰਦਾ ਅੱਜ ਮੇਰੇ ਤੇ ਮੁਸੀਬਤ ਪਈ, ਮੇਰੀ ਮੌਤ ਆਉਣ ਵਾਲੀ ਆ, ਤੇ ਇਹਨਾਂ ਨੇ ਮੈਨੂੰ ਮੰਜੇ ਨਾਲ ਬੰਨ੍ਹ ਕੇ ਤੇ ਮੇਰਾ ਕੰਮ ਕਰਾਤਾ। ਯਾਨੀ ਕਿ ਗੱਲ ਦੋਸਤੋ ਐਂ ਆ ਜਿੱਥੇ ਲਿਖੀ ਉੱਥੇ ਹੀ ਆਉਣੀ ਆ, ਜੋ ਮਰਜ਼ੀ ਹੋ ਜੇ ਬੰਦੇ ਦੀ। ਤੇ ਬੰਦਾ ਪਾਣੀ ਨਾ ਕੀ, ਹਵਾ ਨਾ ਕੀ, ਜਿੱਥੇ ਮਰਜ਼ੀ ਜੋ ਮਰਜ਼ੀ ਹਨੇਰੀ ਤੂਫਾਨ ਆ ਜੇ, ਜਿਹੜੀ ਹੋਣੀ ਆ ਉਹ ਬੰਦੇ ਨੂੰ ਖਿੱਚ ਕੇ ਲੈ ਜਾਂਦੀ ਆ। ਇਸ ਕਰਕੇ ਕਦੇ ਵੀ ਕਿਸੇ ਦੇ ਨਾਲ ਮਾੜਾ ਕੋਈ ਇਹੋ ਜਿਹਾ ਸਲੂਕ ਤੁਸੀਂ ਨਾ ਕਰੋ ਕਿ ਜਾਣ ਮੌਕੇ ਤੁਹਾਨੂੰ ਤੁਹਾਡੇ ਘਰ ਦੇ ਵੀ ਸਾਥ ਨਾ ਦੇਣ। ਤੇ ਬਾਕੀ ਇੱਥੇ ਬੁਨਿਆਦੀ ਚੀਜ਼ਾਂ ਏ, ਆਪਦੀ ਜ਼ਿੰਦਗੀ ਐਸ਼ ਕਰੋ ਜ਼ਿਆਦਾ ਤੋਂ ਜ਼ਿਆਦਾ, ਜਿੰਨੀ ਆਪਦੀ ਜ਼ਿੰਦਗੀ ਨੂੰ ਸੌਖੇ ਕਰ ਸਕਦੇ ਆ। ਤੁਹਾਡਾ ਜਿਹੜਾ ਤੁਹਾਡੇ ਨਾਲ ਪਰਿਵਾਰ ਜੁੜਿਆ, ਉਹਨੂੰ ਵੀ ਦਿਓ ਜੋ ਬਣਦਾ, ਪਰ ਇੰਨੇ ਵੀ ਉਹਨਾਂ ਦੀ ਜ਼ਿੰਦਗੀ ਦੇ ਰਿਸ਼ਤੇਦਾਰੀਆਂ ਦੇ ਵਿੱਚ ਨੀਲ ਨਾ ਹੋ ਜਾਓ ਕਿ ਤੁਸੀਂ ਆਪਦੇ ਵਾਸਤੇ ਖੱਟਿਆ ਹੀ ਕੁਛ ਨਹੀਂ, ਆਪਦਾ ਬਣਾਇਆ ਹੀ ਕੁਛ ਨਹੀਂ, ਆਪਦੀਆਂ ਤੁਸੀਂ ਖੁਸ਼ੀਆਂ ਛੱਡ ਕੇ, ਸਭ ਕੁਝ ਛੱਡ ਕੇ ਆਪਦੀ ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਬਣਨਾ ਚਾਹੁੰਦੇ ਸੀ, ਕੋਈ ਕਲਾਕਾਰ ਬਣਨਾ ਚਾਹੁੰਦਾ, ਕੋਈ ਬਾਹਰ ਜਾਣਾ ਚਾਹੁੰਦਾ, ਕੋਈ ਕਿਤੋਂ ਦੀ ਸੈਰ ਕਰਨਾ ਚਾਹੁੰਦਾ, ਕਿਸੇ ਦੇ ਸਾਰਾ ਕੁਝ ਹੀ ਜਾਣੀ ਕਿ ਮਰ ਗਿਆ, ਜ਼ਿੰਦਗੀ ਦੇ ਸੁਪਨੇ ਹੀ ਮਰ ਗਏ ਆਪਦੇ ਬੱਚਿਆਂ ਦੀ ਖਾਤਰ, ਆਪਦੇ ਰਿਸ਼ਤੇਦਾਰੀਆਂ ਦੀ ਖਾਤਰ, ਤੇ ਉਹ ਬੰਦਾ ਆਖਰ ਨੂੰ ਐਂ ਹੀ ਚਲਿਆ ਜਾਂਦਾ, ਸੋਚਦਾ ਸੋਚਦਾ ਅੱਧਾ ਬੰਦਾ ਵੈਸੇ ਹੀ ਮਰ ਜਾਂਦਾ। ਤੇ ਬਾਕੀ ਦੋਸਤੋ, ਜ਼ਿੰਦਗੀ ਤੇ ਆਏ ਆ, ਕੁਛ ਕਰਕੇ ਜ਼ਰੂਰ ਜਾਓ, ਖੁਸ਼ ਰਹੋ, ਹੱਸੋ ਖੇਡੋ, ਲੋਕਾਂ ਨਾਲ ਮਿਲੋ ਜੁਲੋ, ਆਪਦੀ ਜ਼ਿੰਦਗੀ ਵੀ ਇੰਜੋਏ ਕਰੋ, ਬੱਚਿਆਂ ਦੀ ਵੀ ਕਰਾਓ, ਰਿਸ਼ਤੇਦਾਰਾਂ ਨਾਲ ਵੀ ਮਿਲੋ ਵਰਤੋ, ਪਰ ਆਪਦੀ ਜ਼ਿੰਦਗੀ ਦਾ ਵੀ ਧਿਆਨ ਰੱਖੋ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ।